ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। PSK media group ਤੇ ਇੱਕ ਵਾਰੀ ਫੇਰ ਤੁਹਾਨੂੰ ਜੀ ਆਇਆਂ, welcome, ਖੈਰ ਮਕਦਮ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਹ ਤਿੰਨ ਚਾਰ ਅਕਾਊਂਟਸ ਜਿਹੜੇ ਆਪਾਂ ਰੈਗੂਲਰਲੀ ਸਾਰੇ ਯੂਜ਼ ਕਰਦੇ ਹਾਂ, ਇਹਨਾਂ ਅਕਾਊਂਟਸ ਨੂੰ ਤੁਸੀਂ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਪਣਾ ਸੋਹਣਾ ਤਾਲਮੇਲ ਬਣਿਆ ਰਵੇ। ਦੂਜਾ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿੰਨੀ ਦਲੇਰੀ ਨਾਲ, ਨਿਡਰਤਾ ਨਾਲ ਮੈਂ ਸੱਚ ਬੋਲਦਾ, ਸੇਮ ਉਸੇ ਤਰ੍ਹਾਂ ਤੁਸੀਂ ਵੀ ਨਾਲ ਮੇਰੇ ਜੁੜਦੇ ਹੋ ਔਰ ਵੀਡੀਓਜ਼ ਨੂੰ, ਮੇਰੇ ਬੋਲੇ ਹੋਏ ਸੱਚ ਨੂੰ ਬਹੁਤ ਪਿਆਰ ਕਰਦੇ ਹੋ ਤੇ ਅੱਗੇ ਤੱਕ ਪਹੁੰਚਾਉਂਦੇ ਹੋ। ਕੱਲ੍ਹ ਹੀ ਮੈਂ, I think ਪਰਸੋਂ ਮੈਂ ਵੀਡੀਓ ਬਣਾਈ ਸੀਗੀ ਜਿਹੜੀ ਭਗਵੰਤ ਮਾਨ ਦੀਆਂ ਬਹੁਤ ਸਾਰੀਆਂ, ਇੱਕ ਰੌਲਾ ਜਿਹਾ ਚੱਲ ਰਿਹਾ ਸੀਗਾ, ਵੀਡੀਓ ਲੀਕ ਹੋ ਗਈਆਂ, ਪਤਾ ਨਹੀਂ ਅਸਲੀ ਨਕਲੀ ਸੀ, ਖੈਰ ਅਜੇ ਤੱਕ ਕੁਝ ਨਹੀਂ ਪਤਾ ਲੱਗਿਆ। ਪਰ ਉਹ ਵੀਡੀਓ ਤੋਂ ਹਟ ਕੇ ਕੁਛ ਹੀ ਗੱਲਾਂ ਕੀਤੀਆਂ ਸਨ ਕਿ ਜੇਕਰ ਤੁਸੀਂ 24 ਆਵਰਸ ਦੇ ਵਿੱਚ ਆਪਣੀਆਂ ਵੀਡੀਓ ਪੂਰੀ ਦੁਨੀਆ ਦੇ ਸਾਰੇ ਪਲੇਟਫਾਰਮ ਤੋਂ ਰਿਮੂਵ ਕਰਾ ਸਕਦੇ ਹੋ, ਤੇ ਫਿਰ ਜਿਹੜੇ ਬੇਅਦਬੀਆਂ ਹੋ ਰਹੀਆਂ ਨੇ ਇੰਟਰਨੈਟ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ, ਦਰਬਾਰ ਸਾਹਿਬ ਦੇ ਨਾਲ, ਉਹਨਾਂ ਸਾਰੀਆਂ ਚੀਜ਼ਾਂ ਨੂੰ ਕਿਉਂ ਨਹੀਂ ਹਟਾਇਆ ਗਿਆ? ਬੜਾ ਧੜੱਲੇਦਾਰ ਮੈਂ ਬੋਲਿਆ ਸੀਗਾ, ਮੈਂ ਬੜਾ ਖੁੱਲ੍ਹ ਕੇ, ਰਿਸਕੀ ਕੰਮ ਵੀ ਹੁੰਦਾ ਕਈ ਵਾਰੀ, ਪਰ ਫਿਰ ਵੀ ਮੈਂ ਬੋਲਿਆ ਸੀਗਾ। ਸਾਰੇ ਪੰਜਾਬੀਆਂ ਦੀ ਆਵਾਜ਼ ਬਣ ਕੇ ਬੋਲਿਆ ਸੀ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਸ ਵੀਡੀਓ ਨੂੰ ਬਹੁਤ ਦੂਰ ਤੱਕ ਫੈਲਾ ਦਿੱਤਾ ਔਰ ਤਕਰੀਬਨ 1000 ਦੇ ਕਰੀਬ ਕਮੈਂਟ, ਔਰ ਜਿਸ ਵੀਡੀਓ ਨੂੰ ਤੁਸੀਂ 35, 3600, 32, 33, 34, 35, 3600 ਸ਼ੇਅਰ ਕਰ ਦਿਓ ਤੇ ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ? ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ। ਸੋ ਤੁਹਾਡੇ ਪਿਆਰ ਕਰਕੇ, ਤੁਹਾਡੇ ਇਸ ਮੁਹੱਬਤ ਕਰਕੇ, ਇਸ ਦਲੇਰੀ ਕਰਕੇ ਮੈਂ ਵੀ ਦਲੇਰ ਹੋਇਆ ਰਹਿਣਾ। ਸੋ ਇਹ ਚੀਜ਼ਾਂ ਮੇਰੇ ਵਾਸਤੇ ਆਕਸੀਜਨ ਦੇ ਵਾਂਗ ਕੰਮ ਕਰਦੀਆਂ ਨੇ। ਬਹੁਤ ਬਹੁਤ ਸ਼ੁਕਰੀਆ। ਅੱਜ ਆਪਾਂ ਗੱਲ ਕਰਨੀ ਹੈ ਥੋੜ੍ਹੀ ਜਿਹੀ, ਜਿਹੜਾ ਕੁਛ ਇੱਕ ਸਾਲਾਂ ਤੋਂ ਬੜਾ, ਹੁਣ ਤੇ ਬਹੁਤੇ ਹੋ ਗਿਆ, ਕੁਛ ਇੱਕ ਮਹੀਨਿਆਂ ਤੋਂ ਤੇ ਬਹੁਤਾ ਹੀ ਖਿਲਾਰਾ ਜਿਹਾ ਪੈ ਗਿਆ ਹੈ, ਜਿਹੜਾ ਇੱਕ ਗੋਰਿਆਂ ਦੇ ਵਿੱਚ ਤੇ ਸਾਡੇ ਵਿੱਚ ਇੱਕ ਜਿਹੜਾ ਬੜਾ ਵਿਤਕਰਾ ਜਿਹਾ ਖੜ੍ਹਾ ਹੋ ਗਿਆ ਪੂਰੀ ਦੁਨੀਆ ਦੇ ਵਿੱਚ, ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਇੰਗਲੈਂਡ ਕਹਿ ਲਓ, ਆਸਟ੍ਰੇਲੀਆ ਕਹਿ ਲਓ, ਕੈਨੇਡਾ, ਅਮਰੀਕਾ, ਹੋਰ ਕਾਫੀ ਸ਼ਹਿਰਾਂ ਦੇ, ਮੁਲਕਾਂ ਦੇ ਵਿੱਚ ਜਿੱਥੇ ਜਿੱਥੇ ਅਸੀਂ ਗਏ ਹਾਂ, ਬੜੇ ਸੋਹਣੇ ਟਿਕੇ ਹੋਏ ਸੀਗੇ, ਕਿੰਨੇ 100 ਸਾਲ ਤੋਂ ਉੱਪਰ ਤੋਂ ਲੋਕ ਇੱਧਰ ਆ ਰਹੇ ਨੇ। ਪਰ ਇਹ ਜਿਹੜਾ ਸਾਰਾ ਸਿਲਸਿਲਾ ਜਿਹਾ ਹੋ ਗਿਆ, ਜਿਹੜੀਆਂ ਨਫ਼ਰਤਾਂ ਵੱਧ ਗਈਆਂ ਨੇ, 5, 7, 10 ਸਾਲਾਂ ਤੋਂ ਹੀ ਕਿਉਂ ਹੋ ਗਿਆ ਇਹ ਸਾਰਾ ਕੁਝ? ਇਹ ਸਾਨੂੰ ਸੋਚਣ ਦੀ ਲੋੜ ਆ। ਜੇ ਅੱਜ ਵੀ ਅਸੀਂ ਨਹੀਂ ਸੋਚਾਂਗੇ ਤੇ ਫਿਰ ਮੇਰਾ ਖਿਆਲ ਹੈ ਕਿ ਇਹਦੇ ਸਿੱਟੇ ਬਹੁਤ ਭਿਆਨਕ ਹੋ ਸਕਦੇ ਨੇ। ਤਕਰੀਬਨ 25 ਕੁ ਸਾਲ ਤੋਂ ਮੈਂ ਕੈਨੇਡੀਅਨ ਸਿਟੀਜ਼ਨ ਹਾਂ ਔਰ ਮੈਂ ਇਸ ਗੱਲ ਨੂੰ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਕੋਈ ਉਹਨਾਂ ਦੇ ਨਾਲ ਨਫ਼ਰਤ ਨਹੀਂ ਹੈ ਗੋਰਿਆਂ ਨੂੰ।
ਬਸ ਉਹਨਾਂ ਨੂੰ ਪ੍ਰੋਬਲਮ ਇਹ ਹੈ ਕਿ ਜਿਹੜੇ ਇਲੀਗਲ ਇੱਥੇ ਆਏ ਹੋਏ ਨੇ, ਜਿਨ੍ਹਾਂ ਦਾ ਕੋਈ ਇੱਥੇ ਇਮੀਗ੍ਰੇਸ਼ਨ ਦਾ ਸਟੇਟਸ ਨਹੀਂ ਹੈਗਾ ਔਰ ਕੈਸ਼ ਤੇ ਕੰਮ ਕਰਦੇ ਨੇ ਔਰ ਲੜਾਈਆਂ ਝਗੜੇ ਕਰਦੇ ਨੇ, ਐਕਸੀਡੈਂਟ ਕਰਦੇ ਨੇ, ਗਾਲੋ ਵਾਲੇ ਹੁੰਦੇ ਨੇ, ਚੌਂਕਾਂ ਦੇ ਵਿੱਚ ਖੜ੍ਹ ਖੜ੍ਹ ਕੇ ਲੋਕਾਂ ਦੀਆਂ ਕੁੜੀਆਂ ਤਾੜਦੇ ਨੇ, ਉਹਨਾਂ ਲੋਕਾਂ ਤੋਂ ਨਫ਼ਰਤ ਆ। ਇਹਨਾਂ ਚੀਜ਼ਾਂ ਨੇ ਕੰਮ ਖਰਾਬ ਕਰ ਦਿੱਤਾ ਸਾਡਾ। ਬੜੇ ਸੋਹਣੇ ਅਸੀਂ ਗੋਰਿਆਂ ਨਾਲ ਬੈਠਦੇ ਉੱਠਦੇ ਸੀ, ਅਜੇ ਵੀ ਬੈਠਦੇ ਉੱਠਦੇ ਹਾਂ, ਜੋਬਾਂ ਜੋਬਾਂ ਇਕੱਠੇ ਕਰਦੇ ਹਾਂ, ਪਰ ਕੁਛ ਇੱਕ ਸਮੇਂ ਤੋਂ ਬਹੁਤ ਸਾਰੇ ਗੋਰਿਆਂ ਨੇ ਇੱਕ ਅਲੱਗ ਮੰਡਲੀ ਕਹਿ ਲਓ ਬਣਾ ਲਈ ਹੈ। ਹੁਣ ਤੁਸੀਂ ਦੇਖਦੇ ਹੋ ਟਿਕਟੋਕ ਤੇ ਉਹਨਾਂ ਨੇ ਬੜੇ ਵੱਡੇ ਵੱਡੇ ਅਕਾਊਂਟਸ ਬਣਾ ਲਏ ਨੇ, ਫੇਸਬੁੱਕ ਦੇ ਅਕਾਊਂਟਸ ਬਣਾ ਲਏ, ਯੂਟਿਊਬ ਦੇ ਅਕਾਊਂਟਸ ਬਣਾ ਲਏ ਨੇ ਔਰ AI ਦਾ ਜ਼ਮਾਨਾ ਹੋਣ ਕਰਕੇ ਉਹ ਸਰਦਾਰਾਂ ਦੀਆਂ ਵੀ ਜਿਹੜੀਆਂ ਵੀਡੀਓ ਬਣਾ ਰਹੇ ਨੇ, ਉਹ ਦੇਖੀਆਂ ਨਹੀਂ ਜਾਂਦੀਆਂ। ਟਿੱਚਰਾਂ ਵੀ ਕਰਦੇ ਨੇ, ਗੁੱਸੇ ਵੀ ਕਰਦੇ ਨੇ ਤੇ ਨਫ਼ਰਤਾਂ ਵੀ ਫੈਲ ਰਹੀਆਂ ਨੇ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਨਾ ਕਿ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਜਿੱਦਣ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਸਿੱਖ ਲਿਆ, ਫਿਰ ਸ਼ਾਇਦ ਥੋੜ੍ਹਾ ਬਹੁਤੀ ਅਸੀਂ ਸਕੂਨ ਦੇ ਨਾਲ ਜੀ ਸਕਦੇ ਹਾਂ ਪੂਰੀ ਦੁਨੀਆ ਦੇ ਵਿੱਚ। ਜਿੰਨੀ ਦੇਰ ਅਸੀਂ ਆਪਣੇ ਆਪ ਨੂੰ ਘੋਖਾਂਗੇ ਨਹੀਂ, ਜਾਂਚਾਂਗੇ ਨਹੀਂ, ਆਪਣੇ ਅੰਦਰ ਝਾਤੀ ਨਹੀਂ ਮਾਰਾਂਗੇ, ਸਾਡੀਆਂ ਕਮੀਆਂ ਨੂੰ ਨਹੀਂ ਪਹਿਚਾਨਾਂਗੇ, ਉਨੀ ਦੇਰ ਸਾਨੂੰ ਹੁਣ ਕਿਸੇ ਨੇ ਬਖਸ਼ਣਾ ਨਹੀਂ ਹੈ। ਡੈਪੂਟੇਸ਼ਨਾਂ ਵੀ ਠੀਕ ਹੈ, ਸ਼ੁਰੂ ਤੋਂ ਲੱਗਦੀਆਂ ਆਈਆਂ ਨੇ, ਪਰ 100-50 ਭੇਜ ਤਾਂ ਇੱਦਾਂ ਹੁੰਦਾ ਸੀ, ਹੁਣ ਲੱਖਾਂ ਹਜ਼ਾਰਾਂ ਦੇ ਵਿੱਚ ਭੇਜ ਰਹੇ ਨੇ। ਅਮਰੀਕਾ ਵਿੱਚੋਂ ਤੁਹਾਨੂੰ ਪਤਾ ਬਹੁਤ ਭੇਜ ਦਿੱਤੇ ਗਏ ਨੇ, ਅਜੇ ਕੱਲ੍ਹ ਪਰਸੋਂ ਹੋਰ ਭੇਜੇ ਨੇ। ਤੇ ਕੈਨੇਡਾ ਦੇ ਵਿੱਚ ਲਿਸਟ ਬਣ ਚੁੱਕੀ ਆ, ਬਹੁਤ ਵੱਡੀ ਲਿਸਟ ਬਣ ਚੁੱਕੀ ਆ, ਔਰ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਭਾਰਤੀ ਨੇ ਤੇ ਭਾਰਤੀਆਂ ਵਿੱਚ ਸਭ ਤੋਂ ਜ਼ਿਆਦਾ ਪੰਜਾਬੀ ਨੇ। ਤਦ ਹੀ ਮੈਂ ਕਹਿੰਦਾ ਕਿ ਸਾਨੂੰ ਦੇਖਣਾ ਪਏਗਾ ਕਿ ਸਾਡੇ ਵਿੱਚ ਕਮੀਆਂ ਕੀ ਨੇ। ਕਹਿੰਦੇ ਨੇ ਨਾ ਕਿ ਜੈਸਾ ਦੇਸ ਵੈਸਾ ਭੇਸ, ਪਰ ਸਾਡੀ ਇਹ ਬਦਕਿਸਮਤੀ ਕਹਿ ਲਓ, ਸਾਡੀ ਨਲਾਇਕੀ ਕਹਿ ਲਓ, ਸਾਡੀਆਂ ਫੁਕਰਾਪਨ ਕਹਿ ਲਓ ਕਿ ਅਸੀਂ ਜਿਸ ਵੀ ਮੁਲਕ ਦੇ ਵਿੱਚ ਗਏ ਹਾਂ, ਉਸ ਮੁਲਕ ਦੇ ਹੋ ਨਹੀਂ ਸਕੇ, ਅਸੀਂ ਉੱਥੇ ਦੇ ਭੇਸ ਬਣਾ ਨਹੀਂ ਸਕੇ, ਉੱਥੇ ਦੇ ਸਿਸਟਮ ਨੂੰ ਅਪਣਾ ਨਹੀਂ ਸਕੇ। ਇਹ ਨਹੀਂ ਕਿ ਸਾਰੇ ਆ, ਮੈਂ 5-7 ਸਾਲਾਂ ਤੋਂ ਹੀ ਕਹਿ ਰਿਹਾ ਜਿਹੜਾ ਇਹੋ ਜਿਹਾ ਸਿਲਸਿਲਾ ਹੋਇਆ, ਨਹੀਂ ਤਾਂ ਪਹਿਲੋਂ ਇੰਨੇ ਸੌਆਂ ਸਾਲਾਂ ਤੋਂ ਲੋਕੀ ਇੱਥੇ ਵਸੇ ਨੇ, ਵੱਡੇ ਵੱਡੇ ਬਿਜ਼ਨਸ ਨੇ। ਔਰ ਮੈਂ ਵੀ ਕਹਾਂ ਕਿ ਸਾਰੇ ਨਹੀਂ, ਸਾਰੇ ਨਹੀਂ ਮਾੜੇ। ਉਹ ਕਹਿੰਦੇ ਨੇ ਨਾ ਕਿ ਇੱਕ ਗੰਦੀ ਮਛਲੀ ਸਾਰੇ ਤਲਾਬ ਨੂੰ ਗੰਦਿਆਂ ਕਰ ਦਿੰਦੀ ਹੈ, ਇਹ ਹਿਸਾਬ ਹੋਇਆ ਪਿਆ। ਕੁਛ ਇੱਕ ਲੋਕ ਨੇ ਜਿਨ੍ਹਾਂ ਨੂੰ ਨਾ ਆਪਣੀ ਚੜ੍ਹੀ ਲੱਥੀ ਦੀ ਤੇ ਨਾ ਉਹਨਾਂ ਨੂੰ ਦੂਜਿਆਂ ਦੇ ਇੱਜ਼ਤਾਂ ਤੇ ਦੂਜਿਆਂ ਦੇ ਬਿਜ਼ਨਸ ਦਾ ਫਿਕਰ ਆ। ਮੈਂ ਜੇ ਕਿਸੇ ਖਾਸ ਤਬਕੇ ਦਾ ਨਾਮ ਲਵਾਂਗਾ, ਫਿਰ ਵੀ ਤੁਸੀਂ ਗੁੱਸਾ ਕਰਨਾ, ਜੇ ਖਾਸ ਉਮਰ ਦਾ ਨਾਮ ਲਵਾਂਗਾ, ਫਿਰ ਵੀ ਤੁਸੀਂ ਗੁੱਸਾ ਕਰਨਾ। ਇਸ ਕਰਕੇ ਗੱਲ ਸਾਂਝੀ ਜਿਹੀ ਕਰ ਲੈਂਦੇ ਹਾਂ ਔਰ ਤੁਸੀਂ ਖੁਦ ਸਮਝ ਜਾਓਗੇ ਕਿ ਜੇ 10 ਕੁ ਸਾਲਾਂ ਤੋਂ ਇਹ ਕੁਛ ਹੋ ਰਿਹਾ ਤਾਂ 10 ਕੁ ਸਾਲਾਂ ਤੋਂ ਕੀ ਸਿਸਟਮ ਸ਼ੁਰੂ ਹੋਇਆ। ਅਸੀਂ ਇਹ ਸੋਚਣਾ ਸਾਨੂੰ ਬਹੁਤ ਜ਼ਰੂਰੀ ਪਏਗਾ ਕਿ ਨਫ਼ਰਤਾਂ ਵੱਧ ਕਿਉਂ ਗਈਆਂ ਨੇ ਗੋਰਿਆਂ ਦੇ ਵਿੱਚ, ਵਜ੍ਹਾ ਕੀ ਆ ਉਹਦੀ?
ਵਜ੍ਹਾ ਤੁਸੀਂ ਜਾਣਦੇ ਹੋ, ਜਿੱਥੇ ਲੜਾਈ ਹੁੰਦੀ ਉੱਥੇ ਸਾਡੇ ਲੋਕੀ। ਹੁਣ ਕੁਛ ਇੱਕ ਐਕਸੀਡੈਂਟ ਹੋਏ ਨੇ ਟਰੱਕਾਂ ਦੇ, ਇੱਕ ਨੇ ਪਹਿਲੋਂ ਤਿੰਨ ਕੁ ਜਣੇ ਮਾਰਤੇ, ਇੱਕ ਨੇ ਹੁਣ ਤਿੰਨ ਕੁ ਜਣੇ ਮਾਰਤੇ। ਮੈਂ ਨਹੀਂ ਕਹਿੰਦਾ ਕਿ ਪੰਜਾਬੀਆਂ ਦੇ ਹੀ ਐਕਸੀਡੈਂਟ ਹੁੰਦੇ ਨੇ, ਦੂਜਿਆਂ ਦੇ ਵੀ ਐਕਸੀਡੈਂਟ ਹੁੰਦੇ ਨੇ, ਹੋਰਾਂ ਕਮਿਊਨਿਟੀ ਦੇ ਹੁੰਦੇ ਨੇ, ਪਰ ਸਾਡੀ ਕਮਿਊਨਿਟੀ ਹਾਈਲਾਈਟ ਕਿਉਂ ਹੁੰਦੀ ਹੈ? ਕਿਉਂਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰ ਲਿਆ ਆਲਰੇਡੀ। ਨਫ਼ਰਤਾਂ ਦੇ ਬੀਜ ਬੀਜ ਲਏ ਨੇ ਅਸੀਂ ਤੇ ਉਹ ਹੁਣ ਪੁੰਗਰ ਰਹੇ ਨੇ ਬੀਜ। ਤੇ ਇਸ ਤੋਂ ਪਹਿਲਾਂ ਕਿ ਇਹ ਵੱਡੇ ਸਾਰੇ ਦਰਖਤ ਬਣ ਜਾਣ, ਸਾਨੂੰ ਸੋਚਣ ਦੀ ਲੋੜ ਆ। ਆਪਣੀ ਪੀੜ੍ਹੀ ਥੱਲੇ ਸੋਟਾ ਅਜੇ ਵੀ ਮਾਰਨਾ ਸ਼ੁਰੂ ਕਰ ਦਿਓ, ਵਰਨਾ ਕੰਮ ਖਰਾਬ ਹੋ ਜਾਏਗਾ। ਨਫ਼ਰਤਾਂ ਕਿਉਂ ਵਧੀਆਂ ਨੇ ਗੋਰਿਆਂ ਵਿੱਚ, ਅਸੀਂ ਹਾਈਲਾਈਟ ਕਿਉਂ ਹੋ ਗਏ ਹਾਂ? ਕਿਉਂਕਿ ਜਿੱਥੇ ਕਿਤੇ ਚੋਰੀਆਂ ਹੁੰਦੀਆਂ ਨੇ, ਪੰਜਾਬੀ ਸ਼ਾਮਿਲ। ਚੋਰੀਆਂ ਵੀ ਦੇਖੋ ਕੈਸੀਆਂ ਕੈਸੀਆਂ, ਦਹੀਂ ਚੱਕਣ ਲੱਗ ਪਏ ਤੁਸੀਂ, ਬਟਰ ਚੱਕਣ ਲੱਗ ਪਏ ਸਟੋਰਾਂ ਚੋਂ ਤੁਸੀਂ, ਦੁੱਧ ਚੱਕਣ ਲੱਗ ਪਏ ਸਟੋਰਾਂ ਚੋਂ ਤੁਸੀਂ, ਅਜੀਬੋ ਗਰੀਬ ਚੋਰੀਆਂ ਸ਼ੁਰੂ ਕਰਤੀਆਂ। ਲੀਕਰ ਸਟੋਰਾਂ ਤੇ ਜਾ ਕੇ ਸ਼ਰਾਬਾਂ ਤੋਂ ਚੱਕਣੀਆਂ ਸ਼ੁਰੂ ਕਰ ਦਿੱਤੀਆਂ। ਤੁਹਾਨੂੰ ਪਤਾ ਇੱਕ ਪੰਜਾਬੀ ਮੁੰਡਾ ਕੁੜੀ ਪਿੱਛੇ ਜਿਹੇ ਕਿੱਦਾਂ ਸ਼ਰੇਆਮ, ਕੁੜੀ ਵੀ ਪੰਜਾਬੀ, ਸ਼ਰਾਬਾਂ ਚੱਕ ਕੇ ਜਾ ਰਹੀ ਤੇ ਕੀ ਉਹ ਵੀਡੀਓ ਕਿਵੇਂ ਵਾਇਰਲ ਹੋਈ ਸੀਗੀ। ਫਿਰ ਜਿੱਥੇ ਅਸੀਂ ਛੇੜਖਾਨੀਆਂ ਹੁੰਦੀਆਂ ਕਿਤੇ ਵੀ, ਉੱਥੇ ਵੀ ਅਸੀਂ ਸ਼ਾਮਿਲ। ਤੁਹਾਨੂੰ ਯਾਦ ਹੋਵੇਗਾ ਪਿੱਛੇ ਜਿਹੇ ਮੁੰਡਿਆਂ ਨੇ ਪਾਰਟੀ ਵਾਸਤੇ ਇੱਕ ਰੂਮ ਲੈ ਲਿਆ ਸੀ, ਘਰ ਪੂਰਾ ਰੈਂਟ ਕਰ ਲਿਆ ਸੀ ਕਿਸੇ ਗੋਰੀ ਦਾ, ਤੇ ਉਸ ਘਰ ਦੇ ਵਿੱਚ ਜੋ ਹਾਲਾਤ ਕੀਤੇ ਸੀਗੇ ਉਹ ਤੁਸੀਂ ਵੀਡੀਓ ਦੇਖਿਆ ਨੇ। ਮੈਂ ਵੀਡੀਓ ਨਹੀਂ ਦਿਖਾ ਰਿਹਾ ਕਿਉਂਕਿ ਉਹ ਫਿਰ ਕਾਪੀਰਾਈਟ ਦਾ ਚੱਕਰ ਜਿਹਾ ਪੈ ਜਾਂਦਾ ਤੇ ਇੱਕ ਵੀਡੀਓ ਬਹੁਤ ਲੰਬੀ ਹੋ ਜਾਂਦੀ ਜੇ ਨਾਲੋਂ ਨਾਲ ਸਾਰਾ ਕੁਝ ਕਹੀਏ। ਪਰ ਫਿਰ ਵੀ ਕਈ ਚੀਜ਼ਾਂ ਵੀਡੀਓ ਲਾ ਕੇ ਮੈਨੂੰ ਨਾਲ ਬੋਲਣਾ ਪੈਂਦਾ, ਉਹ ਉਸੇ ਤਰ੍ਹਾਂ ਸਿਲਸਿਲਾ ਚੱਲਦਾ ਰਹੇਗਾ। ਜਿੱਥੇ ਬੋਲਣ ਦੀ ਲੋੜ ਹੈ ਵੀਡੀਓ ਲਾ ਕੇ, ਉੱਥੇ ਜ਼ਰੂਰ ਬੋਲਾਂਗੇ। ਕਿਸੇ ਲੇਡੀ ਕੋਲੋਂ ਲਿਆ ਸੀ ਘਰ ਉਹਨੇ ਕਿਰਾਏ ਤੇ, ਤੇ ਉਹ ਲੇਡੀ ਆ ਗਈ ਥੋੜ੍ਹਾ ਜਲਦੀ। ਜਦੋਂ ਉਹਨੇ ਆ ਕੇ ਘਰ ਦੇ ਹਾਲਾਤ ਵੇਖੇ, ਤੋਬਾ, ਕਹਿੰਦੀ ਇੱਦਾਂ ਵੀ ਲੋਕੀ ਪਾਰਟੀਆਂ ਕਰਦੇ ਨੇ। ਉਹਦੇ ਸੋਫਿਆਂ ਤੇ, ਪੂਰੇ ਉਹਦੇ ਵਿਹੜੇ ਦੇ ਵਿੱਚ ਕੰਧਾਂ ਤੱਕ ਕੋਕ ਦੀਆਂ ਪ੍ਰੈਸ਼ਰ ਬਣਾ ਬਣਾ ਮਾਰੇ ਹੋਏ। ਤੇ ਫਿਰ ਉਹ ਜਦੋਂ ਆਈ, ਉਹਦੇ ਨਾਲ ਬਦਸਲੂਕੀ ਬਹੁਤ ਕੀਤੀ, ਉਹਦੀ ਇੱਜ਼ਤ ਤੱਕ ਨੂੰ ਪੈ ਗਏ ਸੀਗੇ। ਇਹ ਹਾਲਾਤ ਅਸੀਂ ਆਪ ਇੱਦਾਂ ਕੀਤੇ ਨੇ। ਜਿੱਥੇ ਕਿਤੇ ਕੋਈ ਗੋਲੀਆਂ ਚੱਲਦੀਆਂ ਨੇ, ਗੋਲੀਆਂ ਚਲਾਉਣ ਵਾਲੇ ਵੀ ਸਾਡੇ, ਮਤਲਬ ਕਿ ਮਾਰਨ ਵਾਲੇ ਵੀ ਸਾਡੇ ਤੇ ਮਰਨ ਵਾਲੇ ਵੀ ਸਾਡੇ। ਜਿੱਥੇ ਡਕੈਤੀਆਂ ਹੁੰਦੀਆਂ ਨੇ, ਉੱਥੇ ਵੀ ਸਾਡੇ। ਜਿੱਥੇ ਨਕਲੀ ਵਿਆਹ ਹੁੰਦੇ ਨੇ, ਉਹ ਤਾਂ ਤੁਸੀਂ ਛੱਡ ਹੀ ਦਿਓ ਨਾ, ਨਕਲੀ ਵਿਆਹਾਂ ਵਾਲਾ ਕੰਮ ਤੇ ਛੱਡ ਹੀ ਦਿਓ। ਮਤਲਬ ਅਸੀਂ ਪਹਿਲੋਂ ਪਹਿਲੋਂ ਤੁਹਾਨੂੰ ਪਤਾ ਵੀਜ਼ੇ ਵੂਜ਼ੇ ਬਹੁਤ ਆਸਾਨੀ ਨਾਲ ਮਿਲ ਜਾਂਦੇ ਸਨ ਫੇਕ ਵਿਆਹਾਂ ਦੇ ਵੀ, ਤੇ ਹੁਣ ਅਸਲੀ ਵਿਆਹ ਵੀ ਫਸ ਜਾਂਦੇ ਨੇ, ਕਿਉਂਕਿ ਅਸੀਂ ਜਿਹੜਾ ਫੱਟੇ ਚੱਕ ਕੇ ਅਸੀਂ ਬਸ ਪਰੇਸ਼ਾਨ ਕਰ ਦਿੱਤਾ ਇਹਨਾਂ ਸਰਕਾਰਾਂ ਨੂੰ।
ਸਾਰਾ ਕੁਝ ਪਤਾ ਲੱਗ ਗਿਆ ਹੁਣ ਕਿ ਨਕਲੀ ਵਿਆਹ ਕਰਕੇ ਆਉਂਦੇ ਨੇ। ਅਸੀਂ ਰਿਸ਼ਤਾ ਕੋਈ ਛੱਡਿਆ ਨਹੀਂ, ਸਕੇ ਭੈਣ ਭਰਾ ਵੀ ਵਿਆਹ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਆਏ ਹੋਏ ਨੇ। ਚਾਚੀਆਂ, ਮਾਸੀਆਂ, ਤਾਇਆਂ ਦੇ, ਇਹ ਤਾਂ ਕਜ਼ਨ ਕੁਜ਼ਨ ਦੇ ਛੱਡੋ ਨਾ, ਉਹ ਤਾਂ ਬਹੁਤ ਦੂਰ ਦੀ ਗੱਲ ਆ, ਉਹ ਤਾਂ ਬਹੁਤ ਹੀ ਹਜ਼ਾਰਾਂ ਹੀ ਹੋਏ ਨੇ। ਮਾਸੀਆਂ ਦੀਆਂ ਕੁੜੀਆਂ ਮੁੰਡਿਆਂ ਦੇ ਨਾਲ, ਭੂਆ ਦੀਆਂ ਕੁੜੀਆਂ, ਚਾਚਿਆਂ ਦੀਆਂ, ਮਾਮਿਆਂ ਦੀਆਂ, ਇਹ ਤਾਂ ਬਹੁਤ ਹੋਏ ਨੇ, ਪਰ ਸਕੇ ਭੈਣ ਭਰਾ ਵੀ ਨਹੀਂ ਛੱਡੇ ਅਸੀਂ। ਇਹ ਕਈ ਲੋਕ ਸਕੇ ਭੈਣ ਭਰਾ ਵੀ ਕਰਕੇ ਆਏ ਹੋਏ ਨੇ ਵਿਆਹ। ਸਾਡੇ ਇੱਥੇ ਬੰਦਾ ਮੈਂ ਜਾਣਦਾ ਉਹਨਾਂ ਨੂੰ, ਤੁਸੀਂ ਸ਼ਾਇਦ ਕੋਈ ਜਾਣਦੇ ਹੋਵੇ ਤੇ ਨਹੀਂ, ਮੈਂ ਨਾਮ ਨਹੀਂ ਲੈ ਸਕਦਾ, ਬਾਇਲਾ। ਉਹ ਆਪਣੀ ਮਾਸੀ ਦੀ ਕੁੜੀ ਨਾਲ ਵਿਆਹ ਕਰਕੇ ਆਇਆ ਸੀ ਕੁਝ ਸਾਲ ਪਹਿਲੋਂ। ਦੋਵਾਂ ਦੀ ਰੂਹ ਰਲ ਗਈ ਕਿ ਸਾਡੀ ਰੂਹ ਰਲ ਗਈ, ਹੁਣ ਸੁੱਖ ਨਾਲ ਤਿੰਨ ਬੱਚੇ ਆ ਉਹਨਾਂ ਦੇ, ਸਕੀ ਮਾਸੀ ਦੀ ਕੁੜੀ ਨਾਲ। ਤੌਬਾ। ਇਹੋ ਜਿਹਾ ਕੁਛ ਅਸੀਂ ਕਰਕੇ ਆਵਾਂਗੇ ਤੇ ਫਿਰ ਹਾਲਾਤ ਤੇ ਮਾੜੇ ਹੋਣਗੇ ਨਾ। ਤੁਸੀਂ ਆਪ ਸੋਚ ਕੇ ਦੇਖੋ ਕਿ ਅਸੀਂ ਕੀ ਕੀ ਕਰ ਰਹੇ ਹਾਂ। ਫਿਰ ਜਿੱਥੇ ਵੀ ਬਿਜ਼ਨਸ ਅਸੀਂ ਜਿਹੜੇ ਸ਼ੁਰੂ ਕੀਤੇ, ਟਰੱਕ ਇੰਡਸਟਰੀ ਦੀ ਗੱਲ ਕਰੀਏ, ਟਰੱਕਿੰਗ ਦਾ ਬਿਜ਼ਨਸ ਪੰਜਾਬੀਆਂ ਦੇ ਸਿਰ ਤੇ ਸੀਗਾ। ਪੰਜਾਬੀਆਂ ਨੂੰ ਟਰਾਂਸਪੋਰਟ ਦੀ ਹੱਬ ਕਿਹਾ ਜਾਂਦਾ ਸੀ, ਪਰ ਅਸੀਂ ਟਰੱਕਿੰਗ ਇੰਡਸਟਰੀ ਦਾ ਬੇੜਾ ਗਰਕ ਕਰ ਲਿਆ। ਐਕਸੀਡੈਂਟ ਕਿਉਂ ਸਾਡਿਆਂ ਦੇ ਹੁੰਦੇ ਨੇ? ਇੱਕ ਤੇ ਅਸੀਂ ਕੇਅਰਲੈਸ ਬਹੁਤ ਆ। ਲਾਇਸੈਂਸ ਤੋਂ ਸ਼ੁਰੂ ਹੋ ਜਾਂਦੀ ਕੇਅਰਲੈਸ ਥਿੰਗ ਸਾਡੀ। ਸਕੂਲਾਂ ਵਾਲੇ, ਜਿਹੜੇ ਡਰਾਈਵਿੰਗ ਸਕੂਲ ਵਾਲੇ ਨੇ, ਉਹ ਵੀ ਕੇਅਰਲੈਸ, ਗਾਂਹ ਜਿਹੜੇ ਸਟੂਡੈਂਟਸ ਨੇ ਉਹ ਵੀ ਕੇਅਰਲੈਸ, ਜਿਹੜੇ ਟੀਚਰ ਗਾਂਹ ਪੜ੍ਹਾਉਂਦੇ ਨੇ, ਇੰਸਟ੍ਰਕਟਰ ਨੇ, ਉਹ ਵੀ ਗਾਂਹ ਕੇਅਰਲੈਸ। ਜਿਹੜੇ ਤੁਹਾਨੂੰ ਪਤਾ ਕਿ ਇੱਥੇ ਪਿੱਛੇ ਜਿਹੇ ਕਿੰਨੇ ਡਰਾਈਵਿੰਗ ਸਕੂਲ ਬੰਦ ਹੋਏ ਨੇ, ਜਿਹੜੇ ਗੈਰ ਕਾਨੂੰਨੀ ਤੌਰ ਤੇ ਲਾਇਸੈਂਸ ਦਿੰਦੇ ਸਨ। ਬਹੁਤ ਸਕੂਲ ਬੰਦ ਹੋਏ ਔਰ ਸਾਰੇ ਦੇ ਸਾਰੇ ਪੰਜਾਬੀਆਂ ਦੇ ਹੀ ਸਕੂਲ ਬੰਦ ਹੋਏ, ਕਿਉਂਕਿ ਇਹ ਲੋਕ ਹੁਣ ਜਿਹੜੀਆਂ ਸਰਕਾਰਾਂ ਨੇ, ਇੱਥੇ ਦਾ ਸਿਸਟਮ ਆ ਨਾ, ਹਰ ਚੀਜ਼ ਨੂੰ ਵਾਚਣ ਲੱਗ ਗਿਆ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਟੇਢੀ ਉਂਗਲ ਨਾਲ ਘਿਓ ਕਿਉਂ ਕੱਢਦੇ ਹਾਂ। ਇਹ ਗੱਲਾਂ ਸੁਣਦੇ ਰਹੋ, ਇਹ ਸੱਚੀਆਂ ਗੱਲਾਂ ਨੇ। ਤੇ ਟਰੱਕਿੰਗ ਇੰਡਸਟਰੀ ਦੇ ਵਿੱਚ ਦੇਖ ਲਓ, ਜਿੱਥੇ ਡਰੱਗ ਫੜ ਹੋਈ ਜਿੰਨੀ ਵਾਰ, ਅੱਛਾ, ਰੋਜ਼ ਹੀ ਫੜ ਹੁੰਦੀ ਡਰੱਗ, ਜ਼ਰੂਰ ਨਹੀਂ ਤੀਜੇ ਕੁ ਦਿਨ ਤਾਂ ਫੜ ਹੁੰਦੀ ਹੈ, ਔਰ ਸਾਰੇ ਸਾਡੇ ਪੰਜਾਬੀ ਨੇ। ਤੀਵੀਂ ਆਦਮੀ ਟਰੱਕ, ਇੱਕ ਹੁੰਦੀ ਟੀਮ ਬਣਦੀ ਹੁੰਦੀ ਟਰੱਕ ਦੀ, ਉਹ ਤੀਵੀਂ ਆਦਮੀ ਨੇ ਟੀਮ ਬਣਾਈ ਹੈ ਤੇ ਤੀਵੀਂ ਆਦਮੀ ਵੀ ਡਰੱਗ ਹੀ ਢੋਂਦੇ ਰਹੇ ਅਮਰੀਕਾ ਤੋਂ ਕੈਨੇਡਾ ਤੇ ਕੈਨੇਡਾ ਤੋਂ ਅਮਰੀਕਾ ਨੂੰ ਡਰੱਗ ਕ੍ਰਾਸ ਕਰਦੇ। ਕਿੰਨੇ ਲੋਕ ਫੜ ਹੋਏ, ਅਰਬਾਂ ਖਰਬਾਂ ਦੀ ਡਰੱਗ। ਅਜੇ ਪਰਸੋਂ ਹੀ ਫੜ ਹੋਇਆ ਇੱਕ ਹੋਰ ਟਰੱਕ, ਉਹ ਵੀ ਡਰੱਗ ਦਾ ਭਰਿਆ ਹੋਇਆ ਸੀ, ਬੜਾ ਮਿਲੀਅਨਸ ਆਫ ਡਾਲਰ the truck. Trucking industry ਬਹੁਤ ਸੋਹਣੀ ਸੀਗੀ। ਲੌਗ ਬੁੱਕ ਇੱਕ ਹੁੰਦੀ ਹੈ, ਤੁਸੀਂ ਆਵਰ ਊਵਰ ਪੂਰੇ ਕਰਨ ਵਾਸਤੇ ਉਹਨੂੰ, ਕਿਉਂਕਿ ਲੀਗਲੀ ਤੌਰ ਤੇ 8 ਘੰਟੇ ਤੁਸੀਂ ਚਲਾ ਸਕਦੇ ਟਰੱਕ, ਫਿਰ ਤੁਹਾਨੂੰ 8 ਘੰਟੇ ਰੈਸਟ ਕਰਨੀ ਪਏਗੀ। ਇਦਾਂ ਦਾ ਕੋਈ ਸਿਸਟਮ ਹੈਗਾ। ਇਹ ਪੱਕੇ ਤੌਰ ਤੇ ਨਹੀਂ ਮੈਂ ਕਹਿ ਸਕਦਾ ਕਿ ਹੋ ਸਕਦਾ ਇੱਕ ਦੋ ਆਵਰਸ ਅੱਗੇ ਪਿੱਛੇ ਹੋਣ, ਕਿਉਂਕਿ ਮੈਂ ਇਸ ਇੰਡਸਟਰੀ ਵਿੱਚ ਨਹੀਂ ਹਾਂ। ਪਰ ਇੱਥੇ ਰੈਸਟ ਕਰਨਾ ਬਹੁਤ ਜ਼ਰੂਰੀ ਹੈ ਡਰਾਈਵਰ। ਉਹਨਾਂ ਲੌਗ ਬੁੱਕ ਪਹਿਲੋਂ ਮੈਨੂਅਲੀ ਭਰਦੇ ਹੁੰਦੇ ਸੀ ਲਿਖ ਕੇ। ਉਹ ਅਸੀਂ ਇੰਨੀਆਂ ਕੁ ਹੇਰਾ ਫੇਰੀਆਂ ਕੀਤੀਆਂ ਉਹਦੇ ਵਿੱਚ ਕਿ ਬਸ ਤਿੰਨ ਤਿੰਨ ਸ਼ਿਫਟਾਂ ਵੀ ਅਸੀਂ ਲਾਈਆਂ ਪੈਸੇ ਕਮਾਉਣ ਵਾਸਤੇ, ਤਿੰਨ ਤਿੰਨ ਸ਼ਿਫਟਾਂ। ਹੁਣ ਦੇਖੋ, ਜਿਹੜਾ ਤਿੰਨ ਸ਼ਿਫਟਾਂ ਲਾਏਗਾ, ਉਹ ਫਿਰ ਟਾਇਰਡ ਤੇ ਹੋਏਗਾ ਨਾ, ਐਕਸੀਡੈਂਟ ਤੇ ਹੋਣਗੇ ਨਾ ਫਿਰ।
ਅਸੀਂ ਉਹ ਲੌਗ ਬੁੱਕ ਗਲਤ ਭਰਦੇ ਹੁੰਦੇ ਸੀਗੇ ਤਾਂ ਕਿ ਗੋਰਿਆਂ ਨੂੰ ਪਤਾ ਨਾ ਲੱਗੇ। ਆਵਰਸ ਝੂਠੇ ਮੂਠੇ ਭਰ ਦੇਣੇ ਵੀ ਮੈਂ ਰੈਸਟ ਕਰ ਲਈ ਆ, ਤੇ ਇਦਾਂ ਦਾ ਕੁਝ ਕਰਕੇ ਸਿਲਸਿਲਾ ਸ਼ੁਰੂ ਕਰ। ਉਹਨੇ ਹੌਲੀ ਹੌਲੀ ਉਹ ਡਿਜੀਟਲ ਕਰਤੀ ਲੌਗ ਬੁੱਕ। ਹੁਣ ਉਹਦੇ ਵਿੱਚ ਹੇਰਾਫੇਰੀ ਨਹੀਂ ਕਰ ਸਕਦੇ, ਕਿਉਂਕਿ ਤੁਹਾਡੀਆਂ ਕਰਤੂਤਾਂ ਤੋਂ ਉਹਨਾਂ ਨੂੰ ਉਹ ਬੁੱਕ ਡਿਜੀਟਲ ਕਰਨੀ ਪਈ। ਤੇ ਹੁਣ ਉਹ ਚੀਜ਼ ਛੱਡੀ। ਫਿਰ ਅਸੀਂ ਹੋਰ ਬਹੁਤ ਕੁਝ ਟਰੱਕ ਇੰਡਸਟਰੀ ਦੇ ਵਿੱਚ ਸ਼ੁਰੂ ਕਰ ਦਿੱਤਾ। ਅਸੀਂ ਡਰੱਗ ਤੇ ਨਾਰਮਲ ਜਿਹੀ ਗੱਲ ਸੀ, ਉਹਨੂੰ ਆਪਣਾ ਫਰਜ਼ ਸਮਝ ਕੇ ਸ਼ੁਰੂ ਕਰਤਾ ਕਿ ਇਹ ਤਾਂ ਸ਼ਾਇਦ ਸਾਡਾ ਫਰਜ਼ ਹੀ ਹੈ, ਸਾਡੇ ਕੰਮ ਦਾ ਹਿੱਸਾ ਨੇ, the part of our job, ਇਹ ਸੋਚ ਲਿਆ ਸੀ, ਪਰ ਇਦਾਂ ਨਹੀਂ ਆ। ਫਿਰ ਡਰਾਈਵਿੰਗ ਸਕੂਲ ਵਾਲਿਆਂ ਨੂੰ ਕਾਹਲੀ ਹੁੰਦੀ ਆ ਲਾਇਸੈਂਸ ਦੇਣ ਦੀ, ਅਗਲੇ ਸਟੂਡੈਂਟਸ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਜਾਂਦੇ ਹੀ ਅਸੀਂ ਪਹਿਲੋਂ ਗੱਲ ਕਰਦੇ ਹਾਂ, ਸਾਨੂੰ ਕਾਹਲੀਆਂ ਇੰਨੀਆਂ ਨੇ ਕਿ ਤੌਬਾ। ਅਸੀਂ ਜਾਂਦੇ ਹੀ ਪਹਿਲੋਂ ਗੱਲ, ਸਵਾਲ ਹੀ ਪਹਿਲਾਂ ਇਹ ਪੁੱਛਦੇ ਹਾਂ, "ਭਾਜੀ, ਕਿੰਨਾ ਕੁ ਟਾਈਮ ਲੱਗੂ?" ਅਸੀਂ ਇਹ ਕਦੇ ਨਹੀਂ ਪੁੱਛਿਆ ਕਿ ਭਾਜੀ, ਜੇ ਵਧੀਆ ਡਰਾਈਵਰ ਬਣਨਾ ਆ, ਉਹਦੇ ਵਾਸਤੇ ਕਿੰਨਾ ਕੁ ਟਾਈਮ ਮੈਨੂੰ ਸਪੈਂਡ ਕਰਨਾ ਪਊਗਾ ਤੇ ਕਿੰਨੇ ਕੁ ਪੈਸੇ ਲੱਗਣਗੇ। ਨਹੀਂ, ਅਸੀਂ ਬਸ ਇਹ ਜਾਂਦੇ ਪੁੱਛਣਾ, "ਭਾਜੀ, ਕਿੰਨਾ ਕੁ ਟਾਈਮ ਲੱਗੂਗਾ?" ਜੇ ਅਗਲਾ ਕਹਿ ਦੇਵੇ ਨਾ 1.5 ਮਹੀਨਾ, ਕਿਸ ਤਰ੍ਹਾਂ ਜਲਦੀ ਨਹੀਂ ਹੋ ਜੂ? ਉਹ ਤੁਹਾਡੇ ਤੋਂ ਵੀ ਕਾਹਲੇ, ਉਹ ਕਹਿੰਦੇ ਨਾ ਚੋਰ ਨਾਲੋਂ ਪੰਡ ਕਾਹਲੀ। ਉਹ ਫਿਰ ਪੈਸੇ ਵਧਾ ਦਿੰਦੇ ਨੇ, ਤੇ ਉਹ ਫਿਰ ਕਹਿੰਦੇ ਕੋਈ ਗੱਲ ਨਹੀਂ, ਲਾਇਸੈਂਸ। ਫਿਰ ਜਿਹੜੀਆਂ ਬ੍ਰੇਕਾਂ ਦਾ ਸਿਸਟਮ ਹੁੰਦਾ ਸਾਰਾ, ਉਹ ਆਪ ਕਰਾਉਣ ਲੱਗ ਪਏ। ਬੜਾ ਹੀ ਕੁਛ ਜਾ ਕੇ ਫਿਰ ਉੱਥੇ ਅੰਦਰ ਬੰਦਿਆਂ ਆਪਣਿਆਂ ਨਾਲ ਸੈਟਿੰਗਾਂ ਸੂਟਿੰਗਾਂ ਕਰਕੇ ਪੈਸੇ ਪੂਸੇ ਦੇ ਕੇ ਲਾਇਸੈਂਸ ਦਵਾਉਣ ਲੱਗ ਗਏ, ਜਿਹਦਾ ਕਰਕੇ ਹੁਣ ਬੇੜਾ ਗਰਕਿਆ ਪਿਆ। ਇਹੀ ਕਾਰ ਇੰਡਸਟਰੀ, ਕਾਰਾਂ ਦੇ ਵਿੱਚ ਹੋਇਆ, ਕਾਰਾਂ ਦੇ ਲਾਇਸੈਂਸ ਵੀ ਇਦਾਂ ਹੀ। ਇੱਕ ਇੱਥੇ ਫੋਰਕਲਿਫਟ ਮੈਂ ਬਹੁਤ ਚਲਾਉਂਦਾ, ਅਜੇ ਵੀ ਜੌਬ ਕਰਦਾ ਫੋਰਕਲਿਫਟ ਦੀ। ਉਹ ਜਦੋਂ ਮੇਰੀ ਕੰਪਨੀ ਦੇ ਵਿੱਚ ਕੋਈ ਨਵੇਂ ਡਰਾਈਵਰ ਆਉਂਦੇ ਨੇ ਤੇ ਉਹਨਾਂ ਦਾ ਡਰਾਈਵਿੰਗ ਟੈਸਟ ਮੈਂ ਹੀ ਲੈਂਦਾ। ਤੇ ਡਰਾਈਵਿੰਗ ਟੈਸਟ ਜਿਹੜੇ ਸਾਡੇ ਪੰਜਾਬੀ ਆਉਂਦੇ ਨੇ, ਉਹਨਾਂ ਨੂੰ ਈਵਨ ਇੱਥੋਂ ਤੱਕ ਨਹੀਂ ਪਤਾ ਹੁੰਦਾ, ਜ਼ਿਆਦਾਤਰ, ਸਾਰੇ ਨਹੀਂ, ਕਈ ਬੜੇ ਚੰਗੇ ਐਕਸਪਰਟ ਹੁੰਦੇ ਨੇ ਬੱਚੇ, ਤੇ ਜ਼ਿਆਦਾਤਰ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਹਦੇ ਜਿਹੜੇ ਫੰਕਸ਼ਨ ਨੇ ਉਹ ਕਿੱਥੇ ਨੇ, ਕਿੱਥੋਂ ਇਹ ਚਲਾਉਣੀ ਹੈ, ਕਿੱਥੋਂ ਸਟਾਰਟ ਕਰਨੀ, ਕਿੱਧਰ ਖੱਬੇ ਮੋੜਨਾ, ਸੱਜੇ ਮੋੜਨਾ, ਹਰ ਚੀਜ਼ ਉਹਨਾਂ ਨੂੰ ਮਤਲਬ ਪਤਾ ਹੀ ਨਹੀਂ ਕੁਛ ਕਿ ਇਹਦੇ ਬਟਨ ਬੁਟਨ ਕਿੱਥੇ ਲੱਗੇ ਹੋਏ ਨੇ। ਫਿਰ ਬੰਦਾ ਕੀ ਕਰੇ? ਕਿਉਂਕਿ ਜਦੋਂ ਕਾਰ ਦਾ ਲਾਇਸੈਂਸ ਇੱਥੇ ਸ਼ਰੇਆਮ ਤੇ ਲਿਖਿਆ ਹੁੰਦਾ ਕਿ ਕਾਰ ਦਾ ਲਾਇਸੈਂਸ ਲਓਗੇ ਤਾਂ ਫੋਰਕਲਿਫਟ ਦਾ ਲਾਇਸੈਂਸ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਹੁਣ ਤਾਂ ਘਰ ਵੀ ਕਹਿੰਦੇ ਡਰੌਪ ਕਰ ਦਿੰਦੇ ਆ। ਜੇ ਇਦਾਂ ਲਾਇਸੈਂਸ ਮਿਲਣਗੇ, ਤੁਸੀਂ ਦੱਸੋ ਫਿਰ ਇੰਡਸਟਰੀਆਂ ਦਾ ਬੇੜਾ ਗਰਕ ਹੋਵੇਗਾ ਜਾਂ ਨਹੀਂ ਹੋਵੇਗਾ? ਅਸੀਂ ਕੋਈ ਵੀ ਕਿੱਤਾ ਨਹੀਂ ਛੱਡਿਆ। ਅਸੀਂ ਫਿਰ ਆਏ ਇੰਸ਼ੋਰੈਂਸ ਵੱਲ। ਇੰਸ਼ੋਰੈਂਸ ਦੇ ਵਿੱਚ ਵੀ ਅਸੀਂ ਸੱਤਿਆਨਾਸ ਕਰ ਦਿੱਤਾ। ਹਰ ਬੰਦਾ ਜਿਹਨੂੰ ਕਿਤੇ ਇੱਕ ਜੌਬ ਕੋਈ ਨਹੀਂ ਮਿਲੀ, ਚਲੋ ਇੰਸ਼ੋਰੈਂਸ ਦਾ ਸ਼ੁਰੂ ਕਰ ਲਓ, ਕੋਈ ਤਜਰਬਾ ਨਹੀਂ, ਕੋਈ ਕੁਛ ਨਹੀਂ, ਇੰਸ਼ੋਰੈਂਸ ਤੇ ਸਾਰੇ ਆ ਕੇ। ਹੁਣ ਜੇ ਪਤਾ ਲੱਗੇ ਕਿ ਪੰਜਾਬੀ ਦੀ ਕਾਲ ਆਈ, ਅਗਲੇ ਠਾਹ ਕਰਦੀ ਮਾਰਦੇ ਆ ਕਾਲ, ਆਪਣੇ ਪੰਜਾਬੀ ਵੀ, ਕਿਉਂਕਿ ਅਸੀਂ ਦਲਾਲੀਆਂ ਇਹੋ ਜਿਹੀਆਂ ਕਰਨ ਲੱਗ ਪਏ ਨੇ, ਡੀਲਿੰਗਸ ਇਹੋ ਜਿਹੀਆਂ ਕਰਨ ਲੱਗ ਪਏ ਨੇ ਆ ਕਿ ਬਸ ਪੁੱਛੋ ਹੀ ਨਾ। ਫਿਰ ਰੀਅਲ ਸਟੇਟ ਦੀ ਗੱਲ ਕਰੀਏ, ਰੀਅਲ ਸਟੇਟ ਬਹੁਤ ਸੋਹਣੀ ਇੰਡਸਟਰੀ ਸੀਗੀ, ਬੜੀ ਕਮਾਲ ਦਾ ਕੰਮ ਸੀਗਾ, ਅਸੀਂ ਉਹਦਾ ਵੀ ਸੱਤਿਆਨਾਸ ਕਰ ਦਿੱਤਾ।
ਓਵਰ ਆਸਕਿੰਗ, ਕੁਝ ਸਾਲ ਪਹਿਲਾਂ ਦਾ ਓਵਰ ਆਸਕਿੰਗ ਦਾ ਬੜਾ ਇੱਕ ਰਿਵਾਜ ਪੈ ਗਿਆ ਸੀਗਾ। ਜੇ ਫੋਰ ਐਗਜ਼ਾਮਪਲ ਤੁਸੀਂ ਘਰ 5 ਲੱਖ ਦਾ ਲਾਇਆ ਤੇ ਉਹ ਤੁਸੀਂ ਉਹ ਘਰ 7.5-7 ਲੱਖ ਦੇ ਵੀ ਵਿਕਦੇ ਰਹੇ, ਮਤਲਬ 2-2 ਲੱਖ ਓਵਰ ਆਸਕਿੰਗ ਪ੍ਰਾਈਸ ਤੇ ਜਾਂਦੇ ਰਹੇ। ਤੇ ਗੇਮ ਕੀ ਸੀ ਸਾਰੀ ਸਾਡੇ ਪੰਜਾਬੀਆਂ ਦੀ? ਨਕਲੀ ਜਿਹੜੀਆਂ ਸੀਗੀਆਂ ਆਫਰ ਪਾ ਪਾ ਕੇ ਅਸੀਂ ਜਾਣ ਕੇ, ਉਹ ਹੁੰਦੀ ਆ ਨਾ ਆਫਰ ਪਾਉਂਦੇ ਹੁੰਦੇ, ਜਿਹਨੂੰ ਕਹਿੰਦੇ ਬੋਲੀ ਵੀ ਕਹਿ ਸਕਦੇ ਹਾਂ ਅਸੀਂ, ਬੋਲੀ ਲੱਗਦੀ ਹੁੰਦੀ ਆ। ਆਪਣੇ ਬੰਦਿਆਂ ਦੀਆਂ ਆਫਰਾਂ ਪਾ ਪਾ ਕੇ 10-10 ਬੰਦੇ ਕਿ ਤੁਸੀਂ ਇੰਨੇ ਪੈਸੇ ਪਾ ਦਿਓ, ਇੰਨੇ ਪੈਸੇ ਪਾ ਦਿਓ, ਡੀਲਾਂ ਕਰ ਕਰਕੇ 500-700 ਉਹਨਾਂ ਨੂੰ ਦੇ ਦੇਣਾ ਤੇ ਬਸ ਤਾਂ ਅੱਪ ਲੈ ਜਾਣੀ ਬੋਲੀ। ਉਹ ਫਿਰ ਪਤਾ ਲੱਗ ਗਿਆ ਲੋਕਾਂ ਨੂੰ, ਹੁਣ ਮਾਰਕੀਟ ਡਾਊਨ ਹੈ। ਫਿਰ ਰੀਅਲ ਸਟੇਟ ਦੇ ਵਿੱਚ ਅਸੀਂ ਕਿੰਨੇ ਧੋਖੇ ਕੀਤੇ, ਨਕਲੀ, ਮਤਲਬ ਸਸਤੇ ਤੋਂ ਸਸਤਾ ਸਮਾਨ ਰੱਖਣ ਲੱਗ ਗਏ ਅੰਦਰ। ਆਹ ਸਟੋਵ ਸਟੂਵ ਜਿਹੜਾ ਹਰ ਚੀਜ਼ ਹੁੰਦੀ, ਸਸਤੇ ਤੋਂ ਸਸਤਾ ਰੱਖਣ ਲੱਗ ਪਏ, ਜਿਹੜਾ ਇਨਕਲੂਡਿੰਗ ਹੁੰਦਾ ਸਾਰਾ ਘਰ ਦੇ ਨਾਲ ਸਮਾਨ, ਫਰਿੱਜਾਂ ਫਰੁੱਜਾਂ ਸਾਰਾ ਕੁਝ ਬਹੁਤ ਸਸਤਾ ਰੱਖਣ ਲੱਗ ਪਏ। ਫਿਰ ਤੁਹਾਨੂੰ ਇਹ ਵੀ ਪਤਾ ਹੋਏਗਾ, ਰੀਅਲ ਸਟੇਟ ਦੇ ਵਿੱਚ ਕੁਛ ਜਦੋਂ ਸ਼ੋਇੰਗ ਹੁੰਦੀ ਆ ਨਾ ਘਰ ਦੀ, ਤੇ ਤੁਸੀਂ ਫਿਰ ਆਉਂਦੇ ਹੋ, ਰੀਅਲ ਸਟੇਟ ਵਾਲਾ ਆਉਂਦਾ, ਉੱਧਰੋਂ ਪਾਰਟੀ ਆ ਜਾਂਦੀ ਆ ਤੇ ਤੁਸੀਂ ਉਹਨਾਂ ਨੂੰ ਫਿਰ ਘਰ ਦਿਖਾਉਣਾ ਦਿਖਾਉਣਾ ਹੁੰਦਾ। ਤੇ ਸੇਲ ਤੇ ਜਦੋਂ ਘਰ ਲਾਇਆ ਹੁੰਦਾ, ਜਿਹੜਾ ਰੀਅਲ ਸਟੇਟ ਵਾਲਾ ਚਾਬੀ ਉਹਦੇ ਕੋਲ ਹੁੰਦੀ, ਘਰ ਤਕਰੀਬਨ ਤਕਰੀਬਨ ਜ਼ਿਆਦਾਤਰ ਘਰ ਟੋਟਲੀ ਖਾਲੀ ਹੁੰਦੇ ਨੇ ਤੇ ਚਾਬੀ ਉਹਨਾਂ ਕੋਲ ਹੁੰਦੀ ਆ। ਤੁਹਾਨੂੰ ਇਹ ਵੀ ਪਤਾ ਕਿ ਇੱਕ ਘਰ ਦੇ ਵਿੱਚ ਕੋਈ ਬੰਦਾ ਕੁੜੀ ਕੜੀ ਵੀ ਲੈ ਕੇ ਵੜਿਆ ਹੁੰਦਾ ਸੀ, ਉਹਨੇ ਸਿਲਸਿਲਾ ਸ਼ੁਰੂ ਕਰ ਲਿਆ ਸੀਗਾ, ਕੁੜੀਆਂ ਲੈ ਕੇ ਜਾਣਾ, ਉੱਥੇ ਖੇਹ ਖਾਣੀ, ਕਿਉਂਕਿ ਘਰ ਖਾਲੀ ਹੁੰਦਾ ਸੀਗਾ, ਚਾਬੀ ਉਹਦੇ ਕੋਲ ਹੁੰਦੀ ਸੀ। ਫਿਰ ਇੱਕ ਬੰਦਾ, ਤੁਹਾਨੂੰ ਇਹ ਵੀ ਪਤਾ ਕਿ ਫਰਿੱਜ ਵਿੱਚੋਂ ਦੁੱਧ ਪੀਂਦਾ ਫੜਿਆ ਗਿਆ ਸੀਗਾ। ਦੁੱਧ ਕੋਈ ਗੱਲ ਨਹੀਂ ਗੀ, ਪਰ ਗੱਲ ਉਹ ਹੈ ਨਾ ਕਿ ਇਹਨਾਂ ਮੁਲਕਾਂ ਦੇ ਵਿੱਚ ਇਹ ਸਿਸਟਮ ਹੈ ਨਹੀਂਗਾ। ਅਸੀਂ ਆਪਣੇ ਤੋਂ ਉੱਥੇ ਚਾਹ ਚੂਹ ਪਿਲਾ ਕੇ ਭੇਜਦੇ, ਪਰ ਇੱਥੇ ਇਹ ਨਹੀਂਗਾ, ਇੱਥੇ ਹੈ ਨਹੀਂਗਾ। ਜਦ ਤੁਸੀਂ ਕਿਸੇ ਦੀ ਫਰਿੱਜ ਖੋਲ੍ਹ ਕੇ ਬਿਨਾਂ ਪਰਮਿਸ਼ਨ ਤੋਂ ਕੁਝ ਵੀ ਖਾ ਪੀ ਨਹੀਂ ਸਕਦੇ। ਇਹ ਜੈਂਟਲੀ ਥਿੰਗ ਹੈ ਇੱਥੇ ਦੀ, ਚੰਗੀ ਗੱਲ ਆ, ਨਾ ਕਿ ਮਾੜੀ ਨਹੀਂਗੀ, ਚੰਗੀ ਗੱਲ ਆ, ਪਰ ਉਹ ਬੰਦਾ ਫੜਿਆ ਗਿਆ ਸੀਗਾ। ਰੀਅਲ ਸਟੇਟ ਦਾ ਅਸੀਂ ਬੇੜਾ ਗਰਕ ਕਰ ਦਿੱਤਾ। ਟੈਕਸੀ ਕਿਸੇ ਜ਼ਮਾਨੇ ਵਿੱਚ ਐਡਾ ਵੱਡਾ ਕਾਰੋਬਾਰ ਸੀਗਾ ਕਿ ਜਿਹੜੀ ਟੈਕਸੀ ਦੀ ਪਲੇਟ ਆ ਨਾ, ਜਿਹੜੇ ਟੈਕਸੀਆਂ ਚਲਾਉਂਦੇ ਰਹੇ ਨੇ ਲਿਮੋ ਲਮੋ, ਉਹਨਾਂ ਨੂੰ ਪਤਾ, ਮੇਰੀ ਗੱਲ ਨਾਲ ਸਹਿਮਤ ਹੋਣਗੇ, 2.5-2.5, 3-3 ਲੱਖ ਡਾਲਰ ਦੀ ਪਲੇਟ ਵਿਕਦੀ ਹੁੰਦੀ ਸੀ, ਜਿਹੜੀ ਉਹਦੀ ਪਲੇਟ ਹੁੰਦੀ ਆ, ਲਾਇਸੈਂਸ ਪਲੇਟ। ਉਹ ਪਲੇਟ ਅੱਜ 500 ਰੁਪਏ ਡਾਲਰ ਨੂੰ ਵੀ ਕੋਈ ਥੁੱਕਦਾ ਨਹੀਂਗਾ ਉਹਨਾਂ ਪਲੇਟਾਂ ਤੇ। ਇਹ ਹਾਲਾਤ ਅਸੀਂ ਕਰਤੇ ਨੇ। ਫਿਰ ਅਸੀਂ ਉਬਰ ਹੁਣ ਸ਼ੁਰੂ ਹੋਈਆਂ ਸੀ, ਉਬਰ ਦਾ ਵੀ ਅਸੀਂ ਸੱਤਿਆਨਾਸ ਕਰ ਕਿੰਨੀਆਂ ਤੁਸੀਂ ਵੀਡੀਓ, ਇੱਕ ਤੇ ਵੀਡੀਓ ਮੇਰੇ ਵਾਲੀ ਬਹੁਤ ਵਾਇਰਲ ਹੋਈ ਜੀ। ਮੈਂ 40 ਮਿੰਟ ਦੀ ਡਰਾਈਵ ਤੇ ਮੈਂ ਉਬਰ ਕੀਤੀ ਸੀ ਤੇ ਮੁੰਡੇ ਨੇ ਇੱਕ ਸੈਕਿੰਡ ਵਾਸਤੇ ਵੀ ਫੋਨ ਨਹੀਂ ਛੱਡਿਆ, ਰੀਲਾਂ ਦੇਖੀ ਗਿਆ। ਹਾਈਵੇ ਤੇ 90 ਦੀ ਸਪੀਡ, 100 ਦੀ ਸਪੀਡ ਤੇ ਜਾ ਰਿਹਾ ਸੀਗਾ, 90 ਤੋਂ 100, ਤੇ ਜ਼ੋਰ ਦਾ ਮੀਂਹ ਪੈ ਰਿਹਾ ਸੀ। 40 ਮਿੰਟ ਦੀ ਉਹ ਡਰਾਈਵ ਸੀ, ਉਹ ਬੰਦੇ ਨੇ 40 ਮਿੰਟ ਇੱਕ ਸੈਕਿੰਡ ਵਾਸਤੇ ਵੀ 40 ਮਿੰਟਾਂ ਵਿੱਚੋਂ ਰੀਲਾਂ ਦੇਖਣੀਆਂ ਬੰਦ ਨਹੀਂ ਕੀਤੀਆਂ। ਤੇ ਹੁਣ ਧਰਨੇ ਜਿਹੜੇ ਲੱਗਦੇ ਨੇ, ਗੋਰੇ ਕਿਉਂ ਨਹੀਂ ਧਰਨਿਆਂ ਤੇ ਬੈਠਦੇ ਜਾਂ ਹੋਰ ਕਮਿਊਨਿਟੀ ਕਿਉਂ ਨਹੀਂ ਧਰਨਿਆਂ ਤੇ ਬੈਠਦੀ? ਅਸੀਂ ਹੀ ਕਿਉਂ ਧਰਨਿਆਂ ਤੇ ਬੈਠਣਾ ਸ਼ੁਰੂ ਕੀਤਾ ਹਰ ਕੰਮ ਦੇ ਵਿੱਚ? ਉਬਰ ਦੇ ਧਰਨੇ ਲੱਗਦੇ, ਸਾਨੂੰ ਇਨਸਾਫ ਦਵਾਓ, ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਹੱਕ ਤੁਸੀਂ ਗਵਾਉਂਦੇ ਆਪ ਹੋ, ਉਹ ਤਾਂ ਹੱਕ ਦਿੰਦੇ ਨੇ, ਤੁਸੀਂ ਆਪ ਗਵਾਉਂਦੇ ਹੋ। ਹੋਰ ਕਮਿਊਨਿਟੀਆਂ ਕਿਉਂ ਨਹੀਂ ਧਰਨਿਆਂ ਤੇ ਬਹਿੰਦੇ? ਸਾਡੇ ਹੀ ਲੋਕਾਂ ਨੂੰ ਕਿਉਂ ਧਰਨਿਆਂ ਤੇ ਬਹਿਣਾ ਪੈਂਦਾ? ਇਹ ਵੀ ਗੱਲ ਸੋਚਣ ਵਾਲੀ ਆ। ਫਿਰ ਦੀਵਾਲੀਆਂ ਅਸੀਂ ਬੰਦ ਕਰਾ ਲਈਆਂ, ਨਗਰ ਕੀਰਤਨ ਵੀ ਕਹਿੰਦੇ ਬੰਦ ਹੋ ਜਾਣੇ ਨੇ। ਦੱਸੋ ਕੀ ਕੀ ਬੰਦ ਅਸੀਂ ਕਰਾਵਾਂਗੇ ਆਪਣੀ ਕਮਿਊਨਿਟੀ ਦਾ? ਅਸੀਂ ਤੇ ਇੱਥੇ ਆ ਕੇ ਪਹਿਲੇ ਸਾਲਾਂ ਵਿੱਚ ਮਸਾਂ ਹੀ ਸ਼ੁਰੂ ਕਰਾਏ ਸੀਗੇ। ਅਸੀਂ ਮਸਾਂ ਹੀ ਬਹੁਤ ਸਾਰੀਆਂ ਚਿੱਠੀਆਂ ਪੱਤਰ ਲਿਖ ਲਿਖ ਕੇ, ਬੇਨਤੀਆਂ ਕਰ ਕਰਕੇ ਇੱਥੇ ਲੋਹੜੀਆਂ ਦੀਵਾਲੀਆਂ ਮਨਾਉਣੀਆਂ ਸ਼ੁਰੂ ਕੀਤੀਆਂ ਸੀ। ਆ ਤੁਸੀਂ 5-7 ਸਾਲਾਂ ਵਿੱਚ ਸਾਰਾ ਕੁਝ ਬੰਦ ਕਰਾ ਦੇਣ ਲੱਗੇ ਹੋ। ਫਿਰ ਦੱਸੋ ਕੀ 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 ਕਰੀਏ ਅਸੀਂ ਇੱਥੇ? ਫਿਰ ਹੁਣ ਪਿਛਲੇ ਸਾਲ ਤੋਂ ਐਸੇ ਸਮਰ 'ਚ, ਸੌਰੀ, ਐਸੇ ਸਮਰ ਤੋਂ ਇੱਕ ਹੋਰ ਨਵਾਂ ਹੀ ਸਿਲਸਿਲਾ ਸ਼ੁਰੂ ਕਰ ਲਿਆ। ਫੂਡ ਸਟਰੀਟ ਜਿਹੜਾ ਟਰੱਕ ਲਾਉਣੇ ਸ਼ੁਰੂ ਕਰ ਦਿੱਤੇ ਫੂਡ ਦੇ, ਜਿੱਥੇ ਮਰਜ਼ੀ ਪਾਰਕਾਂ ਦੇ ਕੋਲ, ਇਹ ਪਾਰਕਿੰਗਾਂ, ਕਾਰ ਦੀਆਂ ਪਾਰਕਿੰਗਾਂ ਦੇ ਵਿੱਚ, ਪਲਾਜ਼ਿਆਂ ਦੇ ਵਿੱਚ। ਯਾਰ, ਇੱਥੇ ਤਾਂ ਖੁੱਲ੍ਹਾ ਫੂਡ ਵੇਚ ਹੀ ਨਹੀਂ ਸਕਦੇ ਤੁਸੀਂ। ਤੁਸੀਂ ਸਮੋਸੇ, ਜਲੇਬੀਆਂ, ਪਤਾ ਨਹੀਂ ਕੀ ਕੀ, ਉਹ ਜਿਹੜੀਆਂ ਇੰਡੀਆ ਦੇ ਵਿੱਚ ਹੁੰਦੇ ਸੀਗੇ, ਉਹ ਹੁੰਦੇ ਨੇ ਬਰਗਰ, ਸੇਵੀਆਂ ਸੂਵੀਆਂ ਪਾ ਕੇ ਬਰਗਰ, ਇੱਥੇ ਤਾਂ ਹੈ ਹੀ ਨਹੀਂ ਉਹ ਇੱਦਾਂ ਦਾ ਦੇਸੀ ਖਾਣਾ। ਤੁਸੀਂ ਘਰ ਵਿੱਚ ਬਣਾ ਕੇ ਖਾਣਾ ਖਾਓ। ਤੁਸੀਂ ਉਹ ਹਰ ਚੌਂਕ ਦੇ ਵਿੱਚ, ਹਰ ਪਲਾਜ਼ੇ ਦੀ ਪਾਰਕਿੰਗ ਦੇ ਵਿੱਚ, ਹਰ ਪਾਰਕ ਦੇ ਮੂਹਰੇ ਉਹ ਤੁਸੀਂ ਹੁਣ ਟਰੱਕ ਖੜ੍ਹੇ ਦੇਖੇ ਹੋਣਗੇ ਤੁਸੀਂ। ਮਤਲਬ ਜੇ ਉਹ ਸ਼ੁਰੂ ਹੋਇਆ, ਹਰ ਬੰਦਾ ਉਸੇ ਹੀ ਪਾਸੇ ਹੋ ਗਿਆ, ਬੇਸ਼ੁਮਾਰ ਟਰੱਕ ਕਰ ਦਿੱਤੇ। ਫਿਰ ਇਹ ਸਾਰਾ ਕੁਝ ਗੋਰੇ ਦੇਖ ਕੇ ਨਫ਼ਰਤਾਂ ਤੇ ਕਰਨਗੇ ਨਾ, ਕਿਉਂ ਨਹੀਂ ਕਰਨਗੇ ਨਫ਼ਰਤਾਂ? ਕੁਦਰਤੀ ਗੱਲ ਹੈ ਕਿ ਉਹ ਨਫ਼ਰਤਾਂ ਕਰਨਗੇ ਹੀ। ਫਿਰ ਹਰ ਮਤਲਬ ਪੁੱਠੇ ਕੰਮ ਦੇ ਵਿੱਚ ਤੁਹਾਨੂੰ ਇੱਥੇ ਵੱਡੇ ਵੱਡੇ ਜਿਹੜੇ ਬੋਰਡਾਂ ਤੇ ਜਿਹੜੇ ਸਕਰੀਨ ਵਾਲੇ ਬੋਰਡ ਚੱਲਦੇ ਨੇ, ਐਡਾਂ ਜਿੱਥੇ ਚੱਲਦੇ ਨੇ, ਉਹ ਸਾਡੇ ਸਰਦਾਰਾਂ ਦੀਆਂ ਫੋਟੋ ਲੱਗੀਆਂ ਹੁੰਦੀਆਂ ਨੇ। ਫੋਟੋ ਇਹ ਨਹੀਂ ਕਿ ਪ੍ਰਾਊਡ ਕੋਈ ਇਹੋ ਜਿਹਾ ਵੀ ਇਹਨਾਂ ਦੇ ਬਹੁਤ ਵੱਡਾ ਕੋਈ ਐਸਾ ਮੋਰਚਾ ਮਾਰਿਆ ਵੀ ਇਹਨਾਂ ਨੂੰ ਸਲੂਟ ਕਰੋ, ਨਹੀਂ। ਐਸੀਆਂ ਐਸੀਆਂ ਫੋਟੋ ਉੱਥੇ ਦਿਖਾ ਰਹੇ ਨੇ ਸਕਰੀਨ ਤੇ, ਜਿਹੜਾ ਲੋਕਾਂ ਨੂੰ ਗੁੰਮਸ਼ੁਦਾ ਦੀ ਤਲਾਸ਼, ਜਿਹੜੇ ਭਗੌੜੇ ਹੋ ਚੁੱਕੇ ਨੇ, ਇਹਨੂੰ ਦੱਸੋਗੇ ਤੁਹਾਨੂੰ ਇੰਨਾ ਇਨਾਮ ਮਿਲੇਗਾ, ਤੁਹਾਡਾ ਨਾਮ ਸੀਕਰੇਟ ਰੱਖਿਆ ਜਾਊਗਾ। ਤੇ ਕਿਸੇ ਨੇ ਬਲਾਤਕਾਰ ਕੀਤਾ ਹੋਇਆ, ਕਿਸੇ ਨੇ ਡਕੈਤੀਆਂ ਕੀਤੀਆਂ ਨੇ, ਕਿਸੇ ਨੇ ਕਤਲ ਕੀਤੇ ਹੋਏ ਨੇ। ਤੇ ਇਹ ਕੁਛ ਸਾਡੀ ਕਮਿਊਨਿਟੀ ਦੇ ਹਿੱਸੇ ਹੀ ਕਿਉਂ ਆਇਆ? ਇੱਕ ਹੋਰ ਕਮਿਊਨਿਟੀ ਹੁੰਦੀ ਸੀਗੀ, ਮੈਂ ਉਹ ਕਮਿਊਨਿਟੀ ਦਾ ਅਸੀਂ ਨਾ ਇੱਦਾਂ ਪਬਲਿਕਲੀ ਅਸੀਂ ਇੱਥੇ ਕਹਿ ਨਹੀਂ ਸਕਦੇ, ਸਾਡੇ ਤੋਂ ਉੱਥੇ ਜਾਤਾਂ ਪਾਤਾਂ ਨੂੰ ਵੀ ਬੜਾ ਕੁਛ ਕਿਹਾ ਜਾਂਦਾ ਨਾ, ਤੇ ਇੱਥੇ ਅਸੀਂ ਨਹੀਂ ਕਹਿ ਸਕਦੇ, ਅਸੀਂ ਰੰਗ ਦਾ ਨਾਮ ਲੈ ਕੇ ਵੀ ਨਹੀਂ ਕਹਿ ਸਕਦੇ ਕਿਸੇ ਨੂੰ ਸਿੱਧਾ। ਤੇ ਉਹ ਕਮਿਊਨਿਟੀ ਤੁਸੀਂ ਸਮਝ ਗਏ ਹੋ, ਕਾਫੀ ਗੂੜ੍ਹੇ ਰੰਗ ਦੀ ਕਮਿਊਨਿਟੀ ਹੁੰਦੀ। ਇਹ ਜਿਹੜੇ ਸਾਰੇ ਸਾਡੇ ਹਿੱਸੇ ਹੁਣ ਆ ਗਏ ਨਾ ਕੰਮ, ਇਹ ਸਾਰੇ ਕੰਮ ਉਹ ਕਰਦੇ ਹੁੰਦੇ ਸੀ ਉਹ ਕਮਿਊਨਿਟੀ, ਪਰ ਉਹ ਕਮਿਊਨਿਟੀ ਨੇ ਸਾਰਾ ਹੀ ਕੁਝ ਸਾਡੇ ਝੋਲੀ ਪਾ ਦਿੱਤਾ ਤੇ ਅਸੀਂ ਉਹ ਕੰਮਾਂ ਨੂੰ ਅਪਣਾ ਲਿਆ। ਉਹ ਅੱਜ ਕੱਲ੍ਹ ਬੜੀਆਂ ਸੋਹਣੀਆਂ ਟਾਈਆਂ ਸ਼ਾਈਆਂ ਲਾ ਕੇ ਆਫੀਸਰ ਬਣੇ ਹੋਏ ਨੇ।
ਤੇ ਸਾਡੇ ਲੋਕਾਂ ਨੂੰ ਇਹ ਸਾਰਾ ਕੁਝ ਦੇ ਦਿੱਤਾ, ਅਸੀਂ ਬਹੁਤ ਖੁਸ਼ੀ-ਖੁਸ਼ੀ ਸਾਰਾ ਕੁਝ ਅਪਣਾ ਲਿਆ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜਾ ਡਰੱਗ ਡਰੁੱਗ ਦੇ ਧੰਦਿਆਂ ਵਿੱਚ ਮੁੰਡੇ ਚੋਰੀਆਂ ਡਕੈਤੀਆਂ ਵਿੱਚ ਫੜ ਹੁੰਦੇ ਨੇ, ਸਟੂਡੈਂਟ ਹੀ ਨੇ, 50-50 ਸਾਲਾਂ ਦੇ ਬੰਦੇ ਵੀ ਨੇ ਜਿਹੜੇ ਬਹੁਤ ਸਾਲਾਂ ਤੋਂ ਆਏ ਹੋਏ ਨੇ। ਬਦਲ ਕਿੱਦਾਂ ਗਿਆ ਸਿਸਟਮ, ਮੈਂ ਦੱਸਦਾ। ਹੁਣ ਉਹ ਬਿਹਾਈਂਡ ਦਾ ਸੀਨ ਕੰਮ ਕਰਦੇ ਨੇ। ਉਹਨਾਂ ਨੇ ਬੱਚਿਆਂ ਨੂੰ, ਨਵਿਆਂ ਨੂੰ ਲਾਲਚ ਦੇ ਦਿੱਤੇ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਹੋਣਗੇ, ਅਸੀਂ ਆਪ ਉਹ ਮਜ਼ੇ ਨਾਲ ਹੁਣ ਘਰ ਬੈਠੇ ਨੇ ਤੇ ਬੱਚਿਆਂ ਨੂੰ ਮੂਹਰੇ ਕਰ ਦਿੱਤਾ। ਜੇ ਕੋਈ ਡਰਾਈਵਰ ਟਰੱਕ ਚਲਾਉਂਦਾ, ਉਹਦੇ ਟਰੱਕ 'ਚ ਡਰੱਗ ਰਖਾਤੀ, ਜੇ ਕੋਈ ਉਬਰ ਚਲਾਉਂਦਾ, ਉਹਦੇ ਨਾਲ ਕੁਛ ਨਾ ਕੁਛ, ਜੇ ਮਤਲਬ ਹਰ ਅਸੀਂ ਜਿਹੜੇ ਪੁੱਠੇ ਕੰਮ ਸੀ ਉਹ ਸਟੂਡੈਂਟਸ ਨੂੰ ਦੇ ਦਿੱਤੇ। ਤੇ ਇਹ ਜਿਹੜੀ ਸਟੂਡੈਂਟਸ ਦੀ ਜਿਹੜੀ ਉਮਰ ਆ ਨਾ, ਇਹ ਬੜੀ ਐਨਰਜੈਟਿਕ ਜਿਹੀ ਹੁੰਦੀ ਹੈ, ਫਟਾਫਟ ਅਸੀਂ ਪੈਸਾ ਕਮਾਉਣਾ ਚਾਹੁੰਦੇ ਹਾਂ। ਹੁਣ ਦੇਖੋ, ਜੇ ਇਸ ਬੰਦੇ ਨੂੰ ਰਾਤੋਂ ਰਾਤ ਡਰੱਗ ਡਰੁੱਗ ਪਹੁੰਚਾਉਣ 'ਚ 5, 7, 10 ਹਜ਼ਾਰ ਇੱਕੋ ਰਾਤ ਦੇ ਵਿੱਚ ਬਚ ਗਿਆ, 5 ਲਾ ਲਓ ਚਲੋ, 5000 ਜਿਹਦੇ ਕੋਲ ਬਚ ਗਿਆ, ਉਹ ਕਹਿੰਦਾ ਯਾਰ ਇਦੋਂ ਤਾਂ ਸੌਖਾ ਕੰਮ ਹੀ ਨਹੀਂ ਕੋਈ, ਐਵੇਂ ਫੈਕਟਰੀਆਂ ਵਿੱਚ ਮਰਨਾ। ਅਗਲਾ ਇਹਦੇ ਨਾਲ ਜੁੜ ਜਾਂਦਾ। ਫਿਰ ਮੁੰਡੇ ਕੁੜੀਆਂ ਇਕੱਠੇ ਰਹਿੰਦੇ ਨੇ, ਜਦੋਂ ਉਹ ਦੇਖਦੇ ਨੇ, ਉਹਨਾਂ ਨੂੰ ਦਿਖਾਉਂਦਾ ਪੈਸਿਆ, ਦੇਖੋ ਬਈ ਆਹ ਰਾਤੋਂ ਰਾਤ ਮੈਂ ਕਮਾ ਲਿਆ, ਫਿਰ ਉਹ ਦੂਸਰੇ ਦਾ ਬ੍ਰੇਨ ਵਾਸ਼ ਕਰਦੇ ਨੇ ਤੇ ਬ੍ਰੇਨ ਵਾਸ਼ ਹੋ ਜਾਂਦਾ। ਜਿਹੜੇ ਕਤਲ ਹੁੰਦੇ ਨੇ, ਇਹ ਵੀ ਕਰਾਏ ਜਾ ਰਹੇ ਨੇ ਇੱਦਾਂ ਹੀ ਪੈਸੇ ਪੂਸੇ ਦੇ ਕੇ। ਮਤਲਬ ਅਸੀਂ ਆਪਣਾ ਕੰਮ ਕੋਈ ਛੱਡਿਆ ਨਹੀਂਗਾ। ਇਹ ਕਾਰਨ ਹੈ ਕਿ ਸਾਡੇ ਸਾਰੀਆਂ ਨਫ਼ਰਤਾਂ ਵੱਲ ਅਸੀਂ ਭਰ ਗਏ ਹਾਂ। ਨਕਲੀ ਵਿਆਹਾਂ ਦਾ ਹੀ ਛੱਡਿਆ ਨਹੀਂ ਅਸੀਂ, ਮਤਲਬ ਕੈਨੇਡਾ ਆਉਣ ਦਾ ਕੋਈ ਵੀ ਰਾਹ ਨਹੀਂ ਛੱਡਿਆ, ਕੋਈ ਵੀ ਰਾਹ ਨਹੀਂ ਛੱਡਿਆ ਅਸੀਂ। ਮਤਲਬ ਹਰ ਪੁੱਠਾ ਕੰਮ ਕੀਤਾ ਕੈਨੇਡਾ ਆਉਣ ਵਾਸਤੇ, ਲੱਖਾਂ ਕਰੋੜਾਂ ਰੁਪਈਏ ਵੀ ਦਿੱਤੇ, ਨਕਲੀ ਵਿਆਹ ਕਰਾਏ, ਨਕਲੀ ਪੇਪਰ। ਤੁਸੀਂ ਇਹ ਦੇਖੋ ਵੀ ਕਿੰਨੇ ਪਿਛਲੇ I think ਸਾਲ ਕੁ ਪਹਿਲਾਂ ਦੀ ਗੱਲ ਆ, ਕਿੰਨੇ ਨਕਲੀ ਪੇਪਰ ਬਣਾਉਣ ਵਾਲੇ ਇੱਥੇ ਫੜੇ ਹੋਏ ਨੇ, ਜਿਹੜੇ ਨਕਲੀ ਸਰਟੀਫਿਕੇਟ ਬਣਾਉਂਦੇ ਸੀਗੇ ਇਮੀਗ੍ਰੇਸ਼ਨ ਵਾਸਤੇ, ਸਟੂਡੈਂਟਾਂ ਵਾਸਤੇ, ਵੀਜ਼ਿਆਂ ਵਾਸਤੇ, ਨਕਲੀ ਵੀਜ਼ੇ, ਨਕਲੀ ਪਾਸਪੋਰਟ, ਨਕਲੀ ਵਰਕ ਪਰਮਿਟ। ਫਿਰ ਮਤਲਬ ਅਸੀਂ ਇੱਕ ਵੀ ਕੰਮ ਛੱਡਿਆ ਨਹੀਂ ਉਹ ਪੁੱਠਾ ਜਿਹੜਾ ਸਾਡੇ ਖਿਲਾਫ ਨਹੀਂ ਹੁਣ ਖੜ੍ਹਾ ਕੰਮ। ਇਹਨਾਂ ਸਾਰੀਆਂ ਕਰਤੂਤਾਂ ਕਰਕੇ ਅੱਜ ਹਾਲਾਤ ਖਰਾਬ ਹੋ ਗਏ ਨੇ। ਗੱਲਾਂ ਬਹੁਤ ਨੇ ਕਰਨ ਵਾਲੀਆਂ, ਬਹੁਤ। ਮੈਂ ਜੇ 4 ਘੰਟੇ ਦਾ ਵੀ ਸ਼ੋਅ ਲਗਾਤਾਰ ਕਰਾਂ, ਕਿਉਂਕਿ ਮੈਂ ਕਦੇ ਸਕ੍ਰਿਪਟਡ ਨਹੀਂ ਕਰਦਾ ਹੁੰਦਾ, ਮੈਂ ਕਦੇ ਲਿਖ ਕੇ ਨਹੀਂ ਰੱਖਦਾ ਹੁੰਦਾ। ਜੇ ਮੈਂ 4 ਘੰਟੇ, 5 ਘੰਟੇ ਵੀ ਲਗਾਤਾਰ ਇਹਨਾਂ ਸਮੱਸਿਆਵਾਂ ਤੇ ਬੋਲੀ ਜਾਵਾਂ, ਜੋ ਕੁਛ ਅਸੀਂ ਕੀਤਾ, ਤੇ ਨਿਬੜੇਗਾ ਨਹੀਂ ਗੱਲ। ਅਗਲੇ ਹਫਤੇ ਮੈਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਥੋੜ੍ਹੀ ਜਿਹੀ, ਜਿਹੜੇ ਅੱਜ ਕੱਲ੍ਹ ਬਹੁਤ YouTube ਭਰਿਆ ਪਿਆ ਆ ਕਿ ਕੁੜੀਆਂ ਇੱਧਰ ਆਉਂਦੀਆਂ ਨੇ, ਆ ਕੇ ਮੁੰਡਿਆਂ ਨੂੰ ਛੱਡ ਦਿੰਦੀਆਂ ਨੇ, ਪੈਸੇ ਲੈ ਲੈਂਦੀਆਂ ਨੇ 40-50 ਲੱਖ, ਤੇ ਬਾਅਦ 'ਚ ਵਿਆਹ ਵੀ ਨਕਲੀ ਕਰਕੇ ਤੇ ਮੁੰਡਿਆਂ ਨੂੰ ਆ ਕੇ ਇੱਥੇ ਮੁੱਕਰ ਜਾਂਦੀਆਂ ਨੇ।
ਵਿਆਹ ਤੇ ਹੁੰਦਾ ਹੀ ਨਹੀਂ, ਪਹਿਲੀ ਗੱਲ ਆ। ਉਹ ਕੀ ਆ, ਉਹ ਅੱਜ ਮੈਂ ਉਸ ਵਿਸ਼ੇ ਨੂੰ ਛੇੜਨਾ ਨਹੀਂ ਚਾਹੁੰਦਾ, ਵੀਡੀਓ ਬਹੁਤ ਹੀ ਲੰਬੀ ਹੋ ਜਾਏਗੀ। ਇੱਕ ਸਪੈਸ਼ਲ ਐਪੀਸੋਡ ਰੱਖਾਂਗੇ ਸਿਰਫ ਇਸੇ ਵਿਸ਼ੇ ਤੇ, ਕੋਸ਼ਿਸ਼ ਕਰਾਂਗੇ ਕਿਸੇ ਹੋਰ ਬੰਦੇ ਨਾਲ ਲੈ ਕੇ ਗੱਲਬਾਤ ਕਰਾਂਗੇ। ਸੋ ਜਿਹੜੀਆਂ ਅੱਜ ਮੈਂ ਗੱਲਾਂ ਕਹੀਆਂ ਨੇ, ਜਿਹੜੇ ਇੰਡੀਆ ਦੇ ਵਿੱਚ ਪੇਰੈਂਟਸ ਹੁੰਦੇ ਨੇ, ਆਪਣੇ ਬੱਚਿਆਂ ਨੂੰ ਸਮਝਾਓ ਕਿ ਬੇਟਾ ਜਾਂ ਬੇਟੀ, ਤੁਸੀਂ ਜਿੱਥੇ ਗਏ ਹੋ ਉਸ ਮੁਲਕ ਦੇ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉੱਥੇ ਦੇ ਸਿਸਟਮ ਦੇ ਵਿੱਚ ਘੁਲਣ ਮਿਲਣ ਦੀ ਕੋਸ਼ਿਸ਼ ਕਰੋ, ਉੱਥੇ ਦੇ ਰੂਲ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰੋ, ਜੇ ਤੁਸੀਂ ਚਾਹੁੰਦੇ ਹੋ ਕਿ ਪਰਮਾਨੈਂਟ ਉੱਥੇ ਰਹੀਏ ਤੇ ਆਪਣੀ ਕਮਾਈ ਕਰੀਏ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ, ਇਹ ਮਤ ਸੋਚੋ ਕਿ ਜਿਹੜੇ ਸਟੂਡੈਂਟ ਆਏ ਨੇ ਉਹਨਾਂ ਨੇ ਪੱਕੇ ਹੋ ਹੀ ਜਾਣਾ। ਤੁਸੀਂ ਭਾਰਤ ਤੋਂ ਹੀ ਇਹ ਸੋਚ ਕੇ ਤੁਰਦੇ ਹੋ ਕਿ ਬਸ ਹੁਣ ਤੇ ਇੰਡੀਆ ਛੱਡਤਾ, ਹੁਣ ਅਸੀਂ ਚੱਲੇ। ਇੱਦਾਂ ਸੋਚ ਕੇ ਨਾ ਜਾਇਆ ਕਰੋ ਕਦੇ ਵੀ। ਸਿਰਫ ਜਿਹੜਾ ਸਟੱਡੀ ਵੀਜ਼ਾ, ਉਹ ਸਿਰਫ ਔਰ ਸਿਰਫ ਸਟੱਡੀ ਵਾਸਤੇ ਆ। ਹਾਂ, ਜਿਨ੍ਹਾਂ ਨੇ ਕੁਆਲੀਫਿਕੇਸ਼ਨ ਕੋਈ ਐਸੀ ਇੱਥੇ ਕਰ ਲਈ ਹੈ ਕਿ ਉਹਨੂੰ PR ਮਿਲ ਸਕਦੀ ਆ, ਬਹੁਤ ਸੌਆਂ 'ਚੋਂ ਇੱਕ, ਉਹਨਾਂ ਵਾਸਤੇ ਠੀਕ ਹੈ। ਪਰ ਕਿਸੇ ਵੀ ਵੀਜ਼ੇ ਦੇ ਉੱਪਰ ਕੋਈ ਲਾਈਨ, ਇਹ ਜਸਟਿਨ ਟਰੂਡੋ ਨੇ ਵੀ ਕਿਹਾ ਸੀਗਾ ਕਿ ਤੁਸੀਂ ਮੇਰੇ ਤੇ ਬਲੇਮ ਤੇ ਕਰਦੇ ਹੋ, ਪਰ ਕਿਤੇ ਵੀ ਇਹ ਲਾਈਨ ਲਿਖੀ ਦਿਖਾ ਦਿਓ ਕਿ ਸਟੂਡੈਂਟਸ ਨੂੰ ਇੱਥੇ ਪਰਮਾਨੈਂਟ ਤੌਰ ਤੇ ਰਿਹਾਇਸ਼ ਮਿਲ ਜਾਏਗੀ, ਯਾਨੀ ਕਿ PR card, ਜਿਹੜੇ ਪਰਮਾਨੈਂਟ ਰੈਜ਼ੀਡੈਂਸ ਜਿਹਨੂੰ ਕਹਿੰਦੇ ਆ, ਮਿਲ ਜਾਏਗਾ। ਕਿਤੇ ਵੀ ਕਹਿੰਦੇ ਇਹ ਨਹੀਂ ਲਿਖਿਆ ਹੋਇਆ। ਤੁਸੀਂ ਆਏ ਹੋ, ਸਟੱਡੀ ਕਰਕੇ ਜਾਓ। ਜੇ ਤੁਹਾਡਾ ਕੋਈ ਵਾਪਸ ਆਉਣ ਦਾ ਕੋਈ ਐਸਾ ਕੋਈ ਲੀਗਲੀ ਕੋਈ ਬਣਦਾ ਸਿਸਟਮ, ਜ਼ਰੂਰ ਆਓ, welcome ਆ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ। ਮੈਨੂੰ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ ਅੱਜ ਦੀ, ਔਰ ਜੇਕਰ ਗੱਲ ਪਸੰਦ ਆਈ ਹੋਵੇ ਤੇ ਪਲੀਜ਼, ਪਲੀਜ਼, ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਗੱਲਾਂ ਦੂਜਿਆਂ ਤੱਕ ਵੀ ਪਹੁੰਚ ਸਕਣ। ਸਤਿ ਸ਼੍ਰੀ ਅਕਾਲ। ਸਾਰੇ ਪੰਜਾਬੀਆਂ ਨੂੰ ਸਪੈਸ਼ਲੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਧੁਰ ਤੱਕ ਦੇਖਿਓ, ਇੱਕ ਇੱਕ ਗੱਲ ਤੁਹਾਡੇ ਸੁਣਨ ਵਾਲੀ ਹੈ। ਜੇ ਇਹਨਾਂ ਵਿੱਚੋਂ ਦੋ ਗੱਲਾਂ ਵੀ ਤੁਹਾਡੇ ਪੱਲੇ ਪੈ ਗਈਆਂ ਤੇ ਮੇਰਾ ਖਿਆਲ ਹੈ ਕਿ ਮੇਰਾ ਇੰਨਾ ਬੋਲਣਾ ਸਫਲ ਰਹੇਗਾ ਤੇ ਤੁਹਾਡੇ ਉਹ ਗੱਲਾਂ ਕੰਮ ਆਉਣਗੀਆਂ ਔਰ ਤੁਹਾਡੇ ਬੱਚਿਆਂ ਦਾ ਫਿਊਚਰ ਬਣ ਸਕਦਾ। ਔਰ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਵੀ ਨੇ, ਉਹ ਆਪਣੇ ਬੱਚਿਆਂ ਨੂੰ ਵੀ ਦਿਖਾਉਣ ਵੀਡੀਓ ਤੇ ਆਪ ਵੀ ਦੇਖਣ। ਤੇ ਜੇਕਰ ਤੁਸੀਂ ਸੱਚੀ ਕਾਨੂੰਨ ਨੂੰ ਫੋਲੋ ਨਹੀਂ ਕਰ ਰਹੇ, ਇੱਥੇ ਰੂਲ ਰੈਗੂਲੇਸ਼ਨ, ਇੱਥੇ ਸਿਸਟਮ ਨੂੰ, ਤੇ ਅੱਜ ਤੋਂ ਪਲੀਜ਼, ਪਲੀਜ਼, ਪਲੀਜ਼ ਸੋਚਣਾ ਸ਼ੁਰੂ ਕਰ ਦਿਓ ਕਿ ਅਸੀਂ ਫੋਲੋ ਕਰੀਏ। ਜੇ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲਾ ਸਮਾਂ ਸਾਡੇ ਪੰਜਾਬੀਆਂ ਵਾਸਤੇ ਠੀਕ ਠਾਕ ਰਵੇ ਤਾਂ ਫੋਲੋ ਕਰਨਾ ਸ਼ੁਰੂ ਕਰ ਦਿਓ। ਸਤਿ ਸ਼੍ਰੀ ਅਕਾਲ।